ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ। ਅੱਜ ਆਪਾਂ ਪੜ੍ਹਦੇ ਹਾਂ ਕਹਾਣੀ ਧੀਆਂ ਦੇ ਲੇਖ ਭਾਗ ਸਤਵੰਜਾ। ਬਲਵਿੰਦਰ ਨੇ ਚੱਲ ਕੋਈ ਨੀ ਜਲਦੀ ਆਜਾ ਪੁੱਤ ਕਹਿ ਕੇ ਫੋਨ ਕੱਟ ਦਿੱਤਾ। ਖੁਸ਼ੀ ਤੇ ਬਲਵਿੰਦਰ ਰਾਜਵੰਤ ਦੀ ਉਡੀਕ ਕਰਨ ਲੱਗੇ। ਜਦੋਂ ਸੱਤ ਵੱਜ ਗਏ ਤਾਂ ਖੁਸ਼ੀ ਕਹਿਣ ਲੱਗੀ, ਡੈਡੀ ਜੀ, ਤੁਸੀਂ ਰੋਟੀ ਖਾ ਲਵੋ, ਸ਼ਾਇਦ ਰਾਜਵੰਤ ਨੂੰ ਕੋਈ ਕੰਮ ਹੋ ਗਿਆ ਹੋਊ। ਪਰ ਬਲਵਿੰਦਰ ਨੇ ਮਨ੍ਹਾ ਕਰਤਾ ਕਿ ਇਕੱਠੇ ਹੀ ਖਾਵਾਂਗੇ। ਬਲਵਿੰਦਰ ਨੇ ਦਸ ਕੁ ਮਿੰਟ ਬਾਅਦ ਫਿਰ ਰਾਜਵੰਤ ਨੂੰ ਫੋਨ ਲਾਇਆ। ਰਾਜਵੰਤ ਦਾ ਫੋਨ ਬੰਦ ਆਉਣ ਲੱਗ ਗਿਆ। ਖੁਸ਼ਪ੍ਰੀਤ ਨੂੰ ਸੁਣ ਕੇ ਟੈਨਸ਼ਨ ਹੋ ਗਈ। ਉਹਨੇ ਫਿਰ ਰਿਸੈਪਸ਼ਨ 'ਤੇ ਫੋਨ ਲਾ ਕੇ ਰਾਜਵੰਤ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਪਤਾ ਲੱਗਾ ਉਹ ਤਾਂ ਛੇ ਵਜੇ ਹਸਪਤਾਲ ਤੋਂ ਚਲਾ ਗਿਆ। ਖੁਸ਼ਪ੍ਰੀਤ ਨੂੰ ਬਹੁਤ ਟੈਨਸ਼ਨ ਹੋਣ ਲੱਗ ਗਈ। ਬਲਵਿੰਦਰ: ਖੁਸ਼ੀ ਪੁੱਤ, ਕਿਉਂ ਪਰੇਸ਼ਾਨ ਹੁੰਦੀ ਆਂ, ਕੋਈ ਨੀ ਕਿਸੇ ਦੋਸਤ ਕੋਲ ਰੁਕ ਗਿਆ ਹੋਣਾ, ਉਹਨੇ ਥੋੜ੍ਹੇ ਟਾਈਮ ਤੱਕ ਆ ਜਾਣਾ। ਖੁਸ਼ਪ੍ਰੀਤ: ਡੈਡੀ ਜੀ, ਜਦੋਂ ਉਹ ਰਸਤੇ ਵਿੱਚ ਕਿਸੇ ਕੋਲ ਰੁਕਦੇ ਨੇ ਤਾਂ ਹਮੇਸ਼ਾ ਫੋਨ ਕਰ ਦਿੰਦੇ ਨੇ। ਬਲਵਿੰਦਰ ਵੀ ਬਹੁਤ ਟੈਨਸ਼ਨ ਵਿੱਚ ਸੀ, ਪਰ ਖੁਸ਼ੀ ਕਰਕੇ ਚੁੱਪ ਸੀ। ਉਸੇ ਵਕਤ ਖੁਸ਼ਪ੍ਰੀਤ ਦੇ ਫੋਨ 'ਤੇ ਹਸਪਤਾਲ ਵਿੱਚੋਂ ਕਾਲ ਆਉਂਦੀ ਆ। ਅੱਗੋਂ ਰਿਸੈਪਸ਼ਨ ਵਾਲੀ ਕੁੜੀ ਦੱਸਦੀ ਆ ਕਿ ਰਾਜਵੰਤ ਸਰ ਦਾ ਐਕਸੀਡੈਂਟ ਹੋ ਗਿਆ, ਤੁਸੀਂ ਜਲਦੀ ਹਸਪਤਾਲ ਆ ਜਾਓ। ਖੁਸ਼ੀ ਸੁਣਦੇ ਸਾਰ ਰੋਣ ਲੱਗ ਗਈ ਤੇ ਰੱਬ ਜੀ ਅੱਗੇ ਅਰਦਾਸ ਕਰਨ ਲੱਗੀ। ਬਲਵਿੰਦਰ ਦੇ ਬਾਰ-ਬਾਰ ਪੁੱਛਣ 'ਤੇ ਉਹਨੇ ਬਹੁਤ ਮੁਸ਼ਕਿਲ ਨਾਲ ਰਾਜਵੰਤ ਦੇ ਐਕਸੀਡੈਂਟ ਬਾਰੇ ਦੱਸਿਆ। ਬਲਵਿੰਦਰ ਤਾਂ ਸੁਣ ਕੇ ਸੁੰਨ ਹੋ ਗਿਆ। ਉਹਨੇ ਜਲਦੀ ਨਾਲ ਗੱਡੀ ਵਿੱਚ ਖੁਸ਼ੀ ਤੇ ਨਿੱਕੀ ਪ੍ਰੀਤ ਨੂੰ ਨਾਲ ਲਿਆ ਤੇ ਹਸਪਤਾਲ ਨੂੰ ਚਲੇ ਗਏ। ਤੇ ਰਸਤੇ ਵਿੱਚ ਜਾਂਦੇ ਹੋਏ ਬਲਵਿੰਦਰ ਨੇ ਜਗਦੀਪ ਨੂੰ ਵੀ ਰਾਜਵੰਤ ਦੀ ਹਾਲਤ ਬਾਰੇ ਦੱਸ ਦਿੱਤਾ। ਜਗਦੀਪ ਬਿਨਾਂ ਕਿਸੇ ਨੂੰ ਘਰ ਦੱਸੇ ਹਸਪਤਾਲ ਚਲਾ ਗਿਆ।
ਖੁਸ਼ਪ੍ਰੀਤ ਦਾ ਰੋ-ਰੋ ਕੇ ਬੁਰਾ ਹਾਲ ਸੀ। ਰਾਜਵੰਤ ਆਪਰੇਸ਼ਨ ਥੀਏਟਰ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਸੀ। ਉਹਦੀ ਹਾਲਤ ਬਹੁਤ ਖ਼ਰਾਬ ਸੀ। ਸਿਰ ਵਿੱਚ ਬਹੁਤ ਜ਼ਿਆਦਾ ਸੱਟ ਲੱਗੀ ਸੀ। ਡਾਕਟਰ ਬਹੁਤ ਜੱਦੋ-ਜਹਿਦ ਨਾਲ ਰਾਜਵੰਤ ਦਾ ਇਲਾਜ ਕਰ ਰਹੇ ਸੀ। ਉਹਨਾਂ ਨੂੰ ਵੀ ਰਾਜਵੰਤ ਦੇ ਬਚਣ ਦੀ ਕੋਈ ਕੋਈ ਉਮੀਦ ਨਹੀਂ ਸੀ। ਬਲਵਿੰਦਰ ਨੇ ਉਦੋਂ ਤੱਕ ਜਗਤਾਰ ਨੂੰ ਵੀ ਦੱਸ ਦਿੱਤਾ। ਉਹ ਸ਼ਿੰਦਰ ਨੂੰ ਲੈ ਕੇ ਹਸਪਤਾਲ ਆ ਗਿਆ। ਡਾਕਟਰ ਦੀ ਹਰ ਕੋਸ਼ਿਸ਼ ਨਾਕਾਮ ਰਹੀ। ਜਦੋਂ ਤੱਕ ਸ਼ਿੰਦਰ ਹੋਣੀਂ ਪਹੁੰਚੇ ਤਾਂ ਭਾਣਾ ਵਰਤ ਚੁੱਕਿਆ ਸੀ। ਡਾਕਟਰ ਰਾਜਵੰਤ ਦਾ ਨੂੰ ਨਾ ਬਚਾ ਸਕੇ। ਖੁਸ਼ੀ ਸੁਣਦੇ ਸਾਰ ਬੇਹੋਸ਼ ਹੋ ਗਈ। ਡਾਕਟਰ ਖੁਸ਼ੀ ਨੂੰ ਹੋਸ਼ ਵਿੱਚ ਲਿਆਉਣ ਦੀ ਕੋਸ਼ਿਸ਼ ਕਰਨ ਲੱਗ ਗਏ। ਨੰਨ੍ਹੀ ਜਿਹੀ ਜਾਨ ਨੂੰ ਕੋਈ ਪਤਾ ਨਹੀਂ ਸੀ ਕੀ ਹੋਇਆ। ਤਿੰਨ ਮਹੀਨੇ ਦੀ ਨਿੱਕੀ ਜਿਹੀ ਪ੍ਰੀਤ ਜਗਦੀਪ ਦੀ ਗੋਦੀ ਵਿੱਚ ਭੁੱਖ ਨਾਲ ਬਿਲਕਣ ਲੱਗੀ ਸੀ। ਬਲਵਿੰਦਰ ਨੇ ਪਹਿਲਾਂ ਖੁਸ਼ੀ ਦੇ ਫ਼ੋਨ ਤੋਂ ਰਾਜਵੰਤ ਦੇ ਨਾਨਕੇ ਫ਼ੋਨ ਕਰਕੇ ਦੱਸ ਦਿੱਤਾ। ਸ਼ਿੰਦਰ ਪ੍ਰੀਤ ਨੂੰ ਸਾਂਭਣ ਲੱਗ ਗਈ। ਪਰ ਉਹ ਚੁੱਪ ਨਹੀਂ ਹੁੰਦੀ ਸੀ। ਖੁਸ਼ੀ ਨੂੰ ਹੋਸ਼ ਆਉਂਦਾ ਤੇ ਫਿਰ ਗੁੰਮ ਹੋ ਜਾਂਦੀ। ਖੁਸ਼ੀ ਦੀ ਤਾਂ ਅੱਜ ਦੁਨੀਆ ਹੀ ਉੱਜੜ ਗਈ ਸੀ। ਉਹਨੂੰ ਕੀ ਹੋਸ਼ ਰਹਿਣਾ ਸੀ। ਸ਼ਿੰਦਰ ਨੇ ਪ੍ਰੀਤ ਨੂੰ ਖੁਸ਼ੀ ਦੇ ਨਾਲ ਪਾ ਦਿੱਤਾ। ਉਹਨੂੰ ਭੁੱਖੀ ਨੂੰ ਰੋਂਦੀ ਸੁਣ ਕੇ ਖੁਸ਼ੀ ਨੂੰ ਫਿਰ ਹੋਸ਼ ਆ ਗਿਆ। ਉਹ ਆਪਣੀ ਧੀ ਨੂੰ ਛਾਤੀ ਨਾਲ ਲਾ ਕੇ ਉੱਚੀ-ਉੱਚੀ ਧਾਹਾਂ ਮਾਰ ਰੋਣ ਲੱਗ ਗਈ। ਰਾਜਵੰਤ ਨੂੰ ਆਵਾਜ਼ਾਂ ਮਾਰਨ ਲੱਗ ਗਈ। ਸਾਰੇ ਹਸਪਤਾਲ ਵਿੱਚ ਖੁਸ਼ੀ ਦੀਆਂ ਚੀਕਾਂ ਸੁਣਦੀਆਂ ਸੀ। ਸ਼ਿੰਦਰ ਤੋਂ ਵੀ ਸਹਾਰ ਨਾ ਹੋਈ। ਬਲਵਿੰਦਰ ਨੇ ਆਪਣੀ ਧੀ ਨੂੰ ਕਲਾਵੇ ਵਿੱਚ ਲੈ ਕੇ ਹੌਸਲਾ ਦਿੱਤਾ। ਹੌਲੀ-ਹੌਲੀ ਉਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰਨ ਲੱਗਾ। ਰਾਜਪ੍ਰੀਤ ਨੂੰ ਦੁੱਧ ਚੁੰਘਾਉਣ ਨੂੰ ਕਿਹਾ। ਜਦੋਂ ਖੁਸ਼ੀ ਨੂੰ ਥੋੜ੍ਹੀ ਜਿਹੀ ਸੁਰਤ ਆਈ ਤਾਂ ਬਲਵਿੰਦਰ ਨੇ ਜਗਦੀਪ ਨਾਲ ਸ਼ਿੰਦਰ ਤੇ ਖੁਸ਼ੀ ਨੂੰ ਸਹੁਰੇ ਘਰ ਤੋਰ ਦਿੱਤਾ।
ਤੇ ਹਰਿੰਦਰ ਨੂੰ ਵੀ ਕਿਹਾ ਕਿ ਉਹ ਮਨਜੀਤ ਹੋਣਾਂ ਨੂੰ ਲੈ ਕੇ ਖੁਸ਼ੀ ਦੇ ਸਹੁਰੇ ਚਲਾ ਜਾਵੇ। ਬਲਵਿੰਦਰ ਤੇ ਜਗਤਾਰ ਉੱਥੇ ਹਸਪਤਾਲ ਹੀ ਰੁਕ ਗਏ। ਜਦੋਂ ਜਗਦੀਪ ਹੋਣੀਂ ਖੁਸ਼ਪ੍ਰੀਤ ਦੇ ਸਹੁਰੇ ਘਰ ਪਹੁੰਚੇ ਤਾਂ ਦਰਵਾਜ਼ੇ ਅੱਗੇ ਬਹੁਤ ਇਕੱਠ ਹੋਇਆ ਸੀ। ਸ਼ਿੰਦਰ ਨੇ ਖੁਸ਼ਪ੍ਰੀਤ ਨੂੰ ਨਾਲ ਲੈ ਕੇ ਘਰ ਦਰਵਾਜ਼ਾ ਖੋਲ੍ਹਿਆ। ਘਰ ਵਿੱਚ ਸੱਥਰ ਵਿਛ ਗਏ। ਗੁਆਂਢਣ ਆਂਟੀ ਰਾਜਵੰਤ ਨੂੰ ਆਪਣੇ ਪੁੱਤ ਵਾਂਗ ਮੰਨਦੀ ਸੀ। ਉਹ ਧਾਹਾਂ ਮਾਰ-ਮਾਰ ਵੈਣ ਪਾਉਣ ਲੱਗੀ। ਸ਼ਿੰਦਰ ਖੁਸ਼ਪ੍ਰੀਤ ਤੇ ਉਹਦੀ ਧੀ ਨੂੰ ਸਾਂਭਣ ਲੱਗੀ ਹੋਈ ਸੀ। ਖੁਸ਼ਪ੍ਰੀਤ ਦਾ ਬੁਰਾ ਹਾਲ ਸੀ। ਉਦੋਂ ਤੱਕ ਰਾਜਵੰਤ ਦੀ ਮੰਮੀ ਤੇ ਮਾਮਾ-ਮਾਮੀ ਆ ਗਏ। ਆਉਂਦੇ ਸਾਰ ਹੀ ਰੋਂਦੀ ਹੋਈ ਜ਼ੋਰ-ਜ਼ੋਰ ਦੀ ਖੁਸ਼ਪ੍ਰੀਤ ਦੇ ਮਾਰਨ ਲੱਗੀ। "ਨੀ ਤੈਂ ਮੇਰਾ ਪੁੱਤ ਨੂੰ ਤੈਂ ਮਾਰਿਆ ਮੇਰਾ ਪੁੱਤ। ਤੇ ਮੇਰੀ ਕੁੱਖ ਸੁੰਨੀ ਕਰਤੀ ਤੂੰ। ਮੇਰੇ ਘਰ ਨੂੰ ਪੱਟ ਦਿੱਤਾ।" ਜ਼ੋਰ-ਜ਼ੋਰ ਵੈਣ ਪਾਉਣ ਲੱਗ ਗਈ। ਸ਼ਿੰਦਰ ਨੇ ਖੁਸ਼ਪ੍ਰੀਤ ਨੂੰ ਸੰਭਾਲਿਆ, ਪਰ ਉਦੋਂ ਤੱਕ ਖੁਸ਼ਪ੍ਰੀਤ ਫਿਰ ਬੇਹੋਸ਼ ਹੋ ਗਈ। ਕੋਈ ਡਾਕਟਰ ਨੂੰ ਲੈਣ ਭੱਜਿਆ। ਕਿਰਨ ਨੂੰ ਘਰ ਬੱਚਿਆਂ ਕੋਲ ਛੱਡ ਕੇ ਗੁਰੀ, ਮਨਜੀਤ ਤੇ ਹਰਿੰਦਰ ਵੀ ਆ ਗਏ। ਹਰਿੰਦਰ ਆਪਣੀ ਮਾਂ ਦੀ ਗੋਦ ਵਿੱਚ ਬੇਹੋਸ਼ ਪਈ ਖੁਸ਼ੀ ਨੂੰ ਚੁੱਕ ਕੇ ਅੰਦਰ ਲੈ ਗਿਆ। ਗੁਰੀ ਖੁਸ਼ਪ੍ਰੀਤ ਨੂੰ ਹੋਸ਼ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕਰਨ ਲੱਗ ਗਈ, ਪਰ ਖੁਸ਼ੀ ਦੀ ਸੱਸ ਬੋਲਣ 'ਤੇ ਨਾ ਹਟੀ, ਉਹ ਖੁਸ਼ੀ ਨੂੰ ਗਲਤ ਹੀ ਬੋਲੀ ਗਈ। ਮਨਜੀਤ ਰੋਂਦੀ ਹੋਈ ਖੁਸ਼ੀ ਦੀ ਸੱਸ ਮੂਹਰੇ ਹੱਥ ਜੋੜ ਕੇ ਕਹਿਣ ਲੱਗੀ, "ਭੈਣ ਜੀ, ਮੇਰੀ ਧੀ ਦਾ ਕੀ ਕਸੂਰ ਆ? ਵਿਧਾਤਾ ਦਾ ਲਿਖਿਆ ਮੋੜ ਨਹੀਂ ਸਕਦੇ। ਡਾਢੇ ਮੂਹਰੇ ਕੀਹਦਾ ਜ਼ੋਰ। ਸ਼ਿੰਦਰ ਸਾਡੀ ਧੀ ਦਾ ਤਾਂ ਘਰ ਉੱਜੜ ਗਿਆ। ਉਹਨੂੰ ਕੋਈ ਸੁਰਤ ਨਹੀਂ, ਤੁਸੀਂ ਕਿਉਂ ਉਹਨੂੰ ਕੋਸਣ ਲੱਗੇ ਓ?" ਰਾਜਵੰਤ ਦੀ ਮੰਮੀ: "ਨੀ ਉਹ ਖੇਖਣ ਕਰਦੀ, ਕੁਝ ਨੀ ਹੋਇਆ ਉਹਨੂੰ, ਕਿਧਰੇ ਨੀ ਉਹ ਮਰਦੀ।" ਇੱਕ ਘੰਟਾ ਹੋ ਗਿਆ ਸੀ ਖੁਸ਼ੀ ਨੂੰ ਹੋਸ਼ ਨਹੀਂ ਆਇਆ ਸੀ। ਡਾਕਟਰ ਨੇ ਕਿਹਾ ਕਿ ਹਸਪਤਾਲ ਲੈ ਜਾਓ। ਜਗਦੀਪ ਤੇ ਗੁਰੀ ਖੁਸ਼ੀ ਨੂੰ ਹਸਪਤਾਲ ਲੈ ਗਏ ਤੇ ਹਰਿੰਦਰ ਰਾਜਪ੍ਰੀਤ ਨੂੰ ਸ਼ਹਿਰ ਵਾਲੇ ਘਰ ਕਿਰਨ ਕੋਲ ਛੱਡ ਕੇ ਆਇਆ ਤਾਂ ਕਿ ਕਿਰਨ ਉਹਨੂੰ ਦੁੱਧ ਪਿਆ ਦੇਵੇ। ਜਦੋਂ ਤੱਕ ਹਰਿੰਦਰ ਸ਼ਿੰਦਰ ਹੋਣਾਂ ਕੋਲ ਵਾਪਸ ਆਇਆ ਤਾਂ ਬਹੁਤ ਲੋਕ ਆਪਣੇ ਘਰਾਂ ਨੂੰ ਜਾ ਚੁੱਕੇ ਸੀ।
ਰਾਤ ਦਾ ਇੱਕ ਵੱਜ ਗਿਆ ਸੀ ਤੇ ਹਸਪਤਾਲ ਵਿੱਚੋਂ ਬਲਵਿੰਦਰ ਦਾ ਫੋਨ ਆ ਗਿਆ ਸੀ ਕਿ ਰਾਜਵੰਤ ਦਾ ਮ੍ਰਿਤਕ ਸਰੀਰ ਅਗਲੇ ਦਿਨ ਸਵੇਰੇ ਮਿਲਣਾ ਸੀ। ਬਲਵਿੰਦਰ ਤੇ ਜਗਤਾਰ ਹਸਪਤਾਲ ਵਿੱਚ ਹੀ ਰੁਕ ਗਏ। ਹਰਿੰਦਰ ਦਾ ਵੀ ਮਨ ਨਾ ਮੰਨਿਆ ਆਪਣੀ ਮੰਮੀ ਜੀ ਤੇ ਮਾਮੀ ਜੀ ਇਕੱਲਿਆਂ ਛੱਡ ਕੇ ਜਾਣ ਨੂੰ ਵੀ ਮਨ ਨਾ ਮੰਨਿਆ।